ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਫਾਜ਼ਿਲਕਾ ਪੁਲਿਸ ਨੇ ਇੱਕ ਮਰਡਰ ਕੇਸ ਨੂੰ ਟ੍ਰੇਸ ਕੀਤਾ ਤੇ ਜਿਹੜਾ ਦੋਸ਼ੀ ਹੈ ਉਹਨੂੰ ਵੀ ਪੰਜ-ਛੇ ਘੰਟਿਆਂ 'ਚ ਹੀ ਰਾਉਂਡ ਅਪ ਕਰ ਲਿਆ ਹੈ ਕੱਲ੍ਹ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸਿਟੀ ਜ਼ਿਲ੍ਹਾ ਲਾਲਾਬਾਦ ਇਲਾਕੇ 'ਚ ਜਿੱਥੇ ਇੱਕ ਬਜ਼ੁਰਗ ਮਹਿਲਾ ਜਿਹਨਾਂ ਦੀ ਉਮਰ 50 55 ਸਾਲਾਂ ਦੀ ਸੀ ਉਹਨਾਂ ਦਾ ਇੱਕ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ ਜਿਹੜਾ ਉਹਨਾਂ ਦੇ ਅ ਲੈਜੈਂਡ ਹਸਬੰਡ ਵੱਲੋਂ ਹੀ ਕੀਤਾ ਗਿਆ ਸੀ ਉਹਨੇ ਬਹੁਤ ਹੀ ਇੱਕ ਅਨਫੋਰਚਨਟਲੀ ਇੱਕ ਬਹੁਤ क्रੂਲ ਤਰੀਕੇ ਨਾਲ ਕੈਂਚੀਆ ਮਾਰ ਕੇ ਮਲਟੀਪਲ ਕੈਂਚੀ ਦੇ ਸਟੈਬ ਵੂਨ ਸੀ ਔਰ ਉਸੇ ਉਹਨਾਂ ਨੇ ਲੇਡੀ ਦਾ ਮਰਡਰ ਕੀਤਾ ਸੀ ਸੋ ਇਸ ਕੇਸ ਚ ਫਾਜ਼ਿਲਕਾ ਪੁਲਿਸ ਨੂੰ ਜਦੋਂ ਜੋ ਇੰਟੀਮੇਸ਼ਨ ਆਈ ਸਾਨੂੰ ਹਸਪਤਾਲ ਚ ਇੰਟੀਮੇਸ਼ਨ ਆਈ ਕਿ ਐਸੇ ਸੇ ਇੱਕ ਲੇਡੀ ਜਿਹੜੀ ਹੈਗੀ ਉਹ ਐਡਮਿਟਡ ਨੇ ਸੋ ਅਸੀਂ ਇਮੀਡੀਏਟਲੀ ਟੀਮਾ ਬਣਾ ਕੇ ਆਪਣੀ ਜਿਹੜੀ ਡਿਸਚਾਰਜ ਕੀਤੀ ਔਰ ਜੋ ਅਕਿਊਜ਼ਡ ਸੀ ਉਹਨੂੰ ਆਇਡੈਂਟੀਫਾਈ ਵੀ ਕੀਤਾ ਤੇ ਇੱਕ ਪ੍ਰੋਪਰ ਚੇਸ ਕਰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਸੇ ਕਾਫੀ ਦੂਰ ਜਾ ਕੇ ਉਹਨੂੰ ਰਾਉਂਡ ਅਪ ਕੀਤਾ ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਸ ਵੇਲੇ ਵੀ ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ ਉਹਨਾਂ ਤੇ ਬਲੱਡ ਸਪੌਟਸ ਬਲੱਡ ਸਟੇਨ ਫਰੀ ਸੀਗੇ ਸੋ ਉਹੀ ਜਿਹੜੇ ਡੀਟੇਲਸ ਹੈ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ ਇਹਦੇ ਵਿੱਚ ਐਫ ਆਈ ਆਰ ਨੰਬਰ 104 ਡੇਟਿਡ 7724 ਰਜਿਸਟਰ ਹੋਈ ਅੰਡਰ ਸੈਕਸ਼ਨ 101 ਸਬਸੈਕਸ਼ਨ 1 ਬੀ ਐਨ ਐਸ ਔਰ ਇਸ ਤੋਂ ਇਹ ਸਟੇਟਮੈਂਟ ਸੀ ਬਲਵਿੰਦਰ ਸਿੰਘ ਦਾ ਔਰ ਅਕਿਊਜ਼ਡ ਰਮਨ ਸ਼ਰਮਾ ਹੀ ਵਾਸ ਰਾਉਂਡਡ ਅਪ ਨਵੇਂ ਬੀ ਐਨ ਐਸ ਦੇ ਤਹਿਤ ਮੋਕੇ ਤੇ ਫੋਰੈਂਸਿਕ ਐਕਸਪਰਟ ਦੀ ਮੌਜੂਦਗੀ ਹੋਣਾ ਤੇ ਪ੍ਰੋਪਰ ਆਡੀਓ ਵਿਜ਼ੂਅਲ ਰਿਕਾਰਡਿੰਗ ਹੋਣਾ ਮੰਡੀਟਰੀ ਹੈ ਸੋ ਨਵੇਂ ਕਾਨੂੰਨ ਦੇ ਤਹਿਤ ਹੀ ਸਾਰੀ ਪ੍ਰੋਸੀਡਿੰਗਸ ਫੋਲੋ ਕਰਦੇ ਹੋਏ ਐਫ ਆਈ ਆਰ ਵੀ ਰਜਿਸਟਰ ਹੋਈ ਤੇ ਉਹ ਚ ਜਿਹੜੀ ਹੈਗੀ ਕਾਰਵਾਈ ਵੀ ਹੋਈ ਇਹ ਜੇ ਇੱਕ ਹੋਰ ਗੱਲ ਮੈਂ ਤੁਹਾਡੇ ਧਿਆਨ ਚ ਲਾਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਅਕਿਊਜ਼ਡ ਫੜਿਆ ਗਿਆ ਰਮਨ ਸ਼ਰਮਾ ਇਹ ਤੇ ਪਹਿਲਾਂ ਵੀ 2015 ਚ ਵੀ ਇੱਕ ਪਰਚਾ ਹੈ ਐਫ ਆਈ ਆਰ ਨੰਬਰ 56 ਬਟੇ 15 ਅੰਡਰ ਸੈਕਸ਼ਨ 302 ਪੀਐਸ ਸਿਟੀ ਜਲਾਲਾਬਾਦ ਇਹਨੇ ਪਹਿਲਾਂ ਵੀ ਆਪਣੀ ਜਿਹੜੀ ਪਹਿਲੀ ਵਾਈਫ ਸੀ ਉਹਨਾਂ ਦਾ ਵੀ ਇਸੇ ਤਰ੍ਹਾਂ ਮਰਡਰ ਕੀਤਾ ਸੀ ਤੇ ਇਹ ਜੇਲ ਕੱਟ ਕੇ ਰੀਸੈਂਟਲੀ ਹੀ ਬਾਹਰ ਆਇਆ ਸੀ ਐਂਡ ਉਸ ਤੋਂ ਬਾਅਦ ਇਹ ਡਿਸੀਜ਼ਡ ਜਿਹੜੀ ਵਿਕਟਿਮ ਹੈ ਉਹਨਾਂ ਨਾਲ ਇਹਨਾਂ ਦੇ ਜਿਹੜੇ ਹੈਗੇ ਤਾਲੁਕਾਤ ਹੋਏ ਐਂਡ ਐਨ ਅਲਟੀਮੇਟਲੀ ਦੇ ਮੈਰੀਡ ਥੈਨ ਈਚ ਅਦਰ ਇਨ ਅ ਕੋਰਟ ਸੋ ਇੱਕ ਬਹੁਤ ਹੀ ਅਨਫੋਰਚੂਨੇਟ অর ਸੈਂਸੇਸ਼ਨਲ ਕ੍ਰਾਈਮ ਸੀ ਜਨੇ ਫਾਜ਼ਿਲ ਕਾ ਪੁਲਿਸ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਨਾ ਹੀ ਅਕਿਊਜ਼ ਨੂੰ ਆਈਡੈਂਟੀਫਾਈ ਕੀਤਾ ਬਲਕਿ ਕੁਝ ਹੀ ਘੰਟਿਆਂ ਦੇ ਤੇ ਤੋਨੂੰ ਅਰੈਸਟ ਕਰ ਲਿਆ। ਇਹਦੀ ਵਜ੍ਹਾ ਇਹ ਹੈ ਕਿ ਪ੍ਰੋਪਰਟੀ ਡਿਸਪਿਊਟ ਸੀ ਐਂਡ ਜੋ ਡਿਸੀਜ਼ਡ ਹੈ ਸ਼ੀ ਯੂਜ਼ਡ ਟੂ ਟੈਲ ਦਾ ਅਕਿਊਜ਼ ਕਿ ਨਾ ਦੇ ਨਾਂ ਤੇ ਜਿਹੜੀ ਪ੍ਰੋਪਰਟੀਆਂ ਹੈंगी ਉਹ ਇਹਦੇ ਬੱਚਿਆਂ ਦੇ ਨਾਂ ਤੇ ਕਰਦੇ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਦੀ ਟੇਕ ਕੇਅਰ ਕਰ ਸਕਣ। ਸੋ ਇਹਨਾਂ ਦੇ ਵਿੱਚ ਇੱਕ ਲੜਾਈ ਝਗੜਾ ਰੰਦਾ ਸੀ। ਔਰ ਫਿਰ अर्ली मॉर्निंग ਜਦੋਂ 디సీజ్ ਦਾ ਮੁੰਡਾ ਆਪਣੇ ਕੰਮ ਤੇ ਗਿਆ ਤਾਂ ਇਹਨਾਂ ਦਾ ਵਾਪਸ ਚ ਲੜਾਈ ਝਗੜਾ ਹੋਇਆ ਤਾਂ ਘਰੇ ਇੱਕ ਜਿਹੜੀ ਕੈਂਚੀ ਸੀ ਉਹਨੂੰ ਜੋ ਵੀ ਮਿਲ ਉਹਨੇ ਫਿਰ ਇਹਨਾਂ ਫਿਟ ਆਫ ਰੇਜ ਇਹਨੇ ਇੱਕ ਬਹੁਤ ਬਰੂਟਲ ਤਰੀਕੇ ਸੇ ਉਂਗਲੀ ਦੀ ਮਟਰ